ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਵਲੌਗ ਦੇ ਵਿੱਚ ਆਪਾਂ ਫੇਸ ਪੈਕ ਲਾ ਰਹੇ ਹਾਂ। ਫੇਸ ਦੇ ਉੱਪਰ ਮੈਂ ਲਾ ਰਹੀ ਹਾਂ, ਆਪਾਂ ਨਹੀਂ ਲਾ ਰਹੇ, ਮੈਂ ਲਾ ਰਹੀ ਹਾਂ। ਤੇ ਠੀਕ ਹੈ ਜੀ, ਤੇ ਵਲੌਗ ਨੂੰ ਐਂਡ ਤੱਕ ਪਲੀਜ਼ ਜ਼ਰੂਰ ਦੇਖਿਓ। ਜੇਕਰ ਤੁਸੀਂ ਵਲੌਗ ਤੇ ਪਹਿਲੀ ਵਾਰੀ ਆਏ ਹੋ, ਵੀਡੀਓ ਤੇ ਪਹਿਲੀ ਵਾਰੀ ਆਏ, ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਐਂਡ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੱਥੇ ਮੈਂ ਲਾ ਰਹੀ ਹਾਂ ਫੇਸ ਪੈਕ। ਫੇਸ ਪੈਕ ਜਿਹੜਾ ਇਹ ਆਪਣੀ home remedy ਹੈ। ਜੇ ਤੁਸੀਂ ਚਾਹੁੰਦੇ ਹੋ, ਠੀਕ ਆ ਜੀ, ਮੈਂ ਤੁਹਾਨੂੰ ਦੱਸਾਂ ਵੀ ਮੈਂ ਕਿਹੜਾ ਫੇਸ ਫੇਸ ਪੈਕ ਆ ਜਿਹੜਾ ਯੂਜ਼ ਕਰਦੀ ਹਾਂ, ਤਾਂ ਤੁਸੀਂ ਮੈਨੂੰ ਕਮੈਂਟਸ ਕਰਕੇ ਜ਼ਰੂਰ ਦੱਸ ਦਿਓ, ਹਨਾ। ਫਿਰ ਨੈਕਸਟ ਵਲੌਗ ਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰਗੀ, ਠੀਕ ਆ ਜੀ। ਤੇ ਲਓ ਜੀ, ਫੇਸ ਪੈਕ ਆਪਾਂ ਲਾ ਲਿਆ ਚਿਹਰੇ ਦੇ ਉੱਪਰ ਚੰਗੀ ਤਰ੍ਹਾਂ, ਆਪਣੇ ਫੇਸ ਦੇ ਉੱਪਰ ਮੈਂ ਲਾ ਲਿਆ। ਤੇ ਹੁਣ ਮੈਂ ਲੱਗ ਗਈ ਹਾਂ ਤੇ ਜਿਹੜੇ ਬਰਤਨ ਸਾਫ਼ ਕਰ ਲਾਂਗੇ ਆਪਾਂ, ਪੂਰਾ ਕਿਚਨ ਕਲੀਨ ਕਰ ਲਾਂਗੇ। ਦਸ ਤੋਂ ਪੰਦਰਾਂ ਮਿੰਟ ਆਪਾਂ ਨੇ ਫੇਸ ਪੈਕ ਲਾ ਕੇ ਰੱਖਣਾ ਤੇ ਫੇਸ ਨੂੰ ਚੰਗੀ ਤਰ੍ਹਾਂ ਐਨ ਜਦੋਂ ਫੇਸ ਪੈਕ ਆਪਣਾ ਸੁੱਕ ਜੂਗਾ, ਜਦ ਤੱਕ ਨਾਲੇ ਮੈਂ ਕੰਮ ਕਰ ਲੂੰਗੀ, ਆਪਣਾ ਟਾਈਮ ਵੀ ਵੇਸਟ ਨਹੀਂ ਜਾਊਗਾ। ਨਾਲ ਦੀ ਨਾਲ ਮੈਂ ਕਿਚਨ ਕਲੀਨ ਕਰ ਲੂੰਗੀ, ਬਰਤਨ ਸਾਫ਼ ਕਰ ਲੂੰਗੀ ਤੇ ਨਾਲ ਦੀ ਨਾਲ ਆਪਣਾ ਫੇਸ ਪੈਕ ਆ ਜਿਹੜਾ ਸੁੱਕਦਾ ਜਾਊਗਾ। ਪੱਖਾ ਮੈਂ ਲਾਇਆ ਹੋਇਆ, ਗਰਮੀ ਬਹੁਤ ਜ਼ਿਆਦਾ ਸੀਗੀ। ਵੀ ਜਿਹੜਾ ਫੇਸ ਪੈਕ ਆ, ਜੇ ਤੁਸੀਂ ਚਾਹੁੰਦੇ ਹੋ ਤਾਂ ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਓ, ਜ਼ਰੂਰ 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 ਹੀ ਕਮੈਂਟਸ ਕਰਕੇ ਦੱਸਿਓ ਮੈਨੂੰ ਵੀ ਜੇ ਤੁਸੀਂ ਚਾਹੁੰਦੇ ਹੋ, ਠੀਕ ਆ ਜੀ। ਕਈ ਮੇਰੀਆਂ ਭੈਣਾਂ ਫਿਰ ਕਹਿ ਦਿੰਦੀਆਂ ਨੇ ਵੀ ਤੁਸੀਂ ਦੱਸਦੇ ਨਹੀਂ ਹੈਗੇ। ਜੇ ਤਾਂ ਤੁਸੀਂ ਚਾਹੁੰਦੇ ਹੋ, ਠੀਕ ਆ ਜੀ, ਫਿਰ ਤਾਂ ਆਪਾਂ ਤੁਹਾਨੂੰ ਦੱਸੀਏ। ਜੇ ਤੁਸੀਂ ਚਾਹੁੰਦੇ ਨਹੀਂ ਹੈਗੇ, ਤੁਸੀਂ ਵੀ ਕੋਈ ਯੂਜ਼ ਕਰਦੇ ਹੋ, ਜਿਹੜਾ ਤੁਸੀਂ ਕੋਈ ਯੂਜ਼ ਕਰਦੇ ਹੋ ਉਹ ਵੀ ਮੈਨੂੰ ਦੱਸ ਕੇ ਜਾਇਓ ਵੀ ਤੁਸੀਂ ਕਿਹੜਾ ਯੂਜ਼ ਕਰਦੇ ਹੋ, ਠੀਕ ਹੈ ਜੀ। ਫਿਰ ਮੈਂ ਤੁਹਾਨੂੰ ਦੱਸੂੰਗੀ ਵੀ ਮੈਂ ਕਿਹੜਾ ਯੂਜ਼ ਕਰਦੀ ਹਾਂ। ਤੇ ਲਓ ਜੀ, ਦਸ ਤੋਂ ਪੰਦਰਾਂ ਮਿੰਟ ਜਿਹੜਾ ਆਪਣਾ ਫੇਸ ਪੈਕ ਜਿਹੜਾ ਸੁੱਕ ਗਿਆ ਪੂਰਾ ਪੂਰਾ ਕਿਚਨ ਮੈਂ ਕਲੀਨ ਕਰ ਲਿਆ, ਤੁਸੀਂ ਦੇਖ ਸਕਦੇ ਹੋ, ਸਾਰੇ ਭਾਂਡੇ ਧੋ ਲਏ। ਤੇ ਉਸ ਤੋਂ ਬਾਅਦ ਹੁਣ ਪਾਣੀ ਦਾ ਛਿੱਟਾ ਲਾ ਕੇ, ਪਾਣੀ ਹੱਥਾਂ ਨੂੰ ਪਾਣੀ ਲਾ ਕੇ ਫੇਸ ਤੇ ਮੈਂ ਇਹਨੂੰ ਥੋੜ੍ਹਾ ਥੋੜ੍ਹਾ ਮਸਾਜ ਕਰੂੰਗੀ ਪੋਲੇ ਹੱਥਾਂ ਦੇ ਨਾਲ। ਇਹ ਵਾਲੀ ਵੀਡੀਓ ਜਿਹੜੀ ਮੈਂ ਫਾਸਟ ਕੀਤੀ ਹੋਈ ਆ, ਤੇ ਜੇਕਰ ਤੁਸੀਂ ਚਾਹੁੰਦੇ ਹੋ ਫਿਰ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਫੇਸ ਪੈਕ ਲਗਾ ਕੇ ਤੇ ਮਸਾਜ ਕਰਦੇ ਹੋਏ ਪੂਰਾ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ। ਤੇ ਫੇਸ ਪੈਕ ਇਹ ਜਿਹੜਾ ਬਿਲਕੁਲ ਘਰੇ ਬਣਿਆ ਹੋਇਆ, ਕਿਚਨ ਦੇ ਵਿੱਚੋਂ ਹੀ ਇੱਥੇ ਖੜ੍ਹ ਕੇ, ਇੱਥੇ ਹੀ ਬਣਾ ਕੇ, ਇੱਥੇ ਹੀ ਲਾ ਲਿਆ ਤੇ ਇੱਥੇ ਹੀ ਆਪਾਂ ਨੇ ਮਸਾਜ ਕਰ ਲਈ। ਇੱਥੇ ਹੀ ਆਪਾਂ ਨੇ ਬਿਊਟੀ ਪਾਰਲਰ ਦਾ ਪੂਰਾ ਕੰਮ ਹੈ ਕਿਚਨ ਦੇ ਵਿੱਚ ਹੀ ਕਰ ਲਿਆ, ਠੀਕ ਆ ਜੀ। ਬਿਊਟੀ ਪਾਰਲਰ ਜਾਣ ਦੀ ਆਪਾਂ ਨੂੰ ਕੋਈ ਲੋੜ ਹੀ ਨਹੀਂ ਪੈਂਦੀ ਹੈਗੀ, ਤੇ ਲੋੜ ਪੈਂਦੀ ਹੈ ਤਾਂ ਮੈਨੂੰ ਥਰੈਡਿੰਗ ਕਰਾਉਣ ਦੀ ਲੋੜ ਪੈਂਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਹੁਣ ਮੇਰਾ ਫੇਸ ਪੂਰਾ ਐਨ ਚਮਕਦਾ ਆ। ਤੇ ਕਈ ਹੈ ਨਾ ਮੇਰੀਆਂ ਭੈਣਾਂ ਤੇ ਕਈ ਵੀ ਆਪਾਂ ਨੂੰ ਨਾ ਆਪਣੇ ਸਬਸਕ੍ਰਾਈਬਰ ਪੁੱਛਦੇ ਹੁੰਦੇ ਆ, ਮੈਡਮ ਤੁਹਾਡੀ ਖੂਬਸੂਰਤੀ ਦਾ ਰਾਜ਼ ਕੀ ਹੈ? ਜੇ ਤੁਸੀਂ ਮੇਰੀ ਖੂਬਸੂਰਤੀ ਦਾ ਰਾਜ਼ ਜਾਣਨਾ ਚਾਹੁੰਦੇ ਹੋ ਤਾਂ ਪਲੀਜ਼ ਮੈਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਓ, ਠੀਕ ਆ ਜੀ। ਫੇਸ ਮੇਰਾ ਦੇਖ ਸਕਦੇ ਹੋ ਤੁਸੀਂ, ਪਹਿਲਾਂ ਨਾਲੋਂ ਬਹੁਤ ਗਲੋ ਕਰਨ ਲੱਗ ਗਿਆ। ਤੇ ਜਦੋਂ ਮੈਂ ਬਿਮਾਰ ਹੋ ਗਈ ਸੀਗੀ ਉਦੋਂ ਡੱਲ ਜਿਹਾ ਹੋ ਗਿਆ ਸੀ ਫੇਸ, ਤੇ ਹੁਣ ਫੇਰ ਦੁਬਾਰਾ ਤੋਂ ਆਪਾਂ ਕੇਅਰ ਕਰਨੀ ਸ਼ੁਰੂ ਕਰਤੀ ਹੈ ਨਾ, ਤੇ ਫੇਰ ਹੁਣ ਗਲੋ ਆਉਣ ਲੱਗ ਗਿਆ। ਤੇ ਮੈਨੂੰ ਲੱਗਦਾ ਆ ਬਹੁਤ ਵੀ ਵਧੀਆ ਹਨਾ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਪਲੀਜ਼ ਤੁਸੀਂ ਵੀ ਕਮੈਂਟਸ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਚੰਗੀ ਤਰ੍ਹਾਂ ਫੇਸ ਨੂੰ ਜਿਹੜਾ ਮੈਂ ਨਾ ਮਸਾਜ ਕਰ ਲਈ ਆ ਤੇ ਤੁਸੀਂ ਦੇਖ ਸਕਦੇ ਹੋ। ਜਿਹੜਾ ਇਹ ਵਾਲਾ ਫੇਸ ਪੈਕ ਮੈਂ ਲਾਉਣੀ ਆ, ਇਹ ਕੋਈ ਵੀ ਰਿੰਕਲ ਵਗੈਰਾ ਕੁਛ ਨਹੀਂ ਛੱਡਦਾ ਗਾ, ਸਭ ਚੱਕ ਦਿੰਦਾ ਹੈ ਰਿੰਕਲ। ਬਸ ਥੋੜ੍ਹੀ ਜਿਹੀ ਆਪਾਂ ਨੂੰ ਮਿਹਨਤ ਕਰਨ ਦੀ ਲੋੜ ਹੁੰਦੀ ਆ। ਜਿੱਥੇ ਆਪਾਂ ਜਾ ਕੇ ਬਿਊਟੀ ਪਾਰਲਰ ਹੈ ਨਾ ਦੋ ਤੋਂ ਤਿੰਨ ਹਜ਼ਾਰ ਰੁਪਈਆ ਲਾਉਂਦੇ ਆ ਇੱਕ ਫੇਸ਼ੀਅਲ ਕਰਵਾਉਣ ਦਾ, ਅਤੇ ਕਿਉਂਕਿ ਜੇ ਆਪਾਂ ਵਧੀਆ ਪ੍ਰੋਡਕਟ ਦਾ ਕੋਈ ਫੇਸ਼ੀਅਲ ਕਰਵਾਉਂਦੇ ਹਾਂ ਤਾਂ ਉਹਦੇ 'ਤੇ ਦੋ ਤਿੰਨ ਹਜ਼ਾਰ ਰੁਪਈਆ ਲੱਗਦਾ। ਜੇ ਆਪਾਂ ਦੇਸੀ ਬਲੀਚ ਵਗੈਰਾ ਕਰਾਉਂਦੇ ਹਾਂ, ਉਹ ਆਪਣੀ ਹੋ ਜਾਂਦੀ ਆ ਚਾਰ ਤੋਂ ਪੰਜ ਸੌ ਦੇ ਵਿੱਚ। ਅਤੇ ਲਓ ਜੀ, ਫੇਸ ਪੈਕ ਪੂਰਾ ਐਨ ਲਾ ਕੇ ਸਾਫ਼ ਕਰਕੇ ਉਸ ਤੋਂ ਬਾਅਦ ਨਹਾਉਣ ਧੋਣ ਤੋਂ ਬਾਅਦ ਆਪਾਂ ਆ ਗਏ ਆਪਣੀ ਮਸ਼ੀਨ 'ਤੇ। ਤੁਹਾਨੂੰ ਪਤਾ ਮੇਰਾ ਇੱਕ ਨਾ ਅੱਧਾ ਸੂਟ ਕੱਟ ਕੇ ਰੱਖਿਆ ਹੀ ਹੁੰਦਾ ਆ ਅਤੇ ਕਟਿੰਗ ਕਰਕੇ ਮੈਂ ਰੱਖਦੀ ਉਹ ਹੁੰਦੀ ਆ ਨਾ, ਚਾਹੇ ਮਤਲਬ ਕੋਈ ਕਮੀਜ਼ ਕੱਟ ਕੇ ਰੱਖਾਂ, ਚਾਹੇ ਸਲਵਾਰ ਕੱਟ ਕੇ ਰੱਖਾਂ। ਹੁਣ ਤਾਂ ਮੇਰਾ ਪੂਰਾ ਸੂਟ ਕਟਿੰਗ ਕਰਕੇ ਰੱਖਿਆ। ਅਤੇ ਆਹ ਲਾਈਟ ਜਿਹੜੀ ਪੈ ਰਹੀ ਆ, ਮੈਂ ਸੂਈ 'ਚ ਧਾਗਾ ਪਾਉਂਦੀ ਸੀ। ਤੁਹਾਨੂੰ ਪਤਾ ਮੇਰੀ ਆਈ ਸ਼ੈਡ ਜਿਹੜੀ ਆ ਕਮਜ਼ੋਰ ਹੋ ਗਈ ਆ, ਦੀਂਦਾ ਨਹੀਂ ਹੈਗਾ, ਮੈਂ ਅੰਨੀ ਹੋ ਗਈ ਆ। ਥਰਟੀ ਪਲੱਸ ਜਦੋਂ ਬੰਦਾ ਹੋ ਜਾਂਦਾ ਤੇ ਇੱਦਾਂ ਦੀਆਂ ਕਮਜ਼ੋਰੀਆਂ ਜਿਹੜੀਆਂ ਆਉਣ ਲੱਗ ਜਾਂਦੀਆਂ ਨੇ ਆਪਾਂ ਨੂੰ, ਹੈ ਨਾ। ਅਤੇ ਲਓ ਜੀ, ਹੁਣ ਆਪਾਂ ਇੱਥੇ ਮਸ਼ੀਨ 'ਤੇ ਬੈਠੇ ਹਾਂ, ਸੂਟ ਬਣਾਉਂਦੇ। ਅਤੇ ਮਸ਼ੀਨ ਨੇ ਮੇਰਾ ਇੰਨਾ ਜ਼ਿਆਦਾ ਮੂਡ ਆਫ ਕੀਤਾ ਸੀ, ਇੰਨਾ ਜ਼ਿਆਦਾ ਮੂਡ ਆਫ ਕੀਤਾ ਸੀ ਨਾ। ਅਤੇ ਦੇਖੋ ਸਹੀ, ਤੁ ਤੁਹਾਨੂੰ ਵੀ ਪਤਾ ਲੱਗਦਾ ਨਾ, ਮੈਂ ਪੂਰੇ ਜ਼ੋਰ ਨਾਲ ਚਲਾ ਰਹੀ ਹਾਂ ਤਾਂ ਕਿਤੇ ਜਾ ਕੇ ਸਿਲਾਈ ਵੱਜ ਰਹੀ ਆ, ਅਤੇ ਜਦ ਕਿ ਇਹ ਮਾੜਾ ਜਿਹਾ ਵੀ ਹੱਥ ਲਾਏ ਤੇ ਰੈਲੀ ਜਾਂਦੀ ਮਸ਼ੀਨ ਬਹੁਤ ਵਧੀਆ ਚੱਲਦੀ ਹੈ, ਅਤੇ ਇੱਥੇ ਇਹਨੂੰ ਪਤਾ ਨਹੀਂ ਕੀ ਹੋ ਗਿਆ ਸੀਗਾ।
ਬਣ ਗਿਆ? ਮੈਂ ਤਾਂ ਕਿਹਾ ਬਣ ਗਿਆ ਸ਼ਿਕਾਇਸ਼। ਚੱਕੀ ਫਿਰਦਾ ਸੀ ਬੋਤਲ ਹੈ, ਬੋਤਲ ਚੱਕੀ ਤੇ ਸ਼ਿਕਾਇਸ਼ ਬਣ ਜੂ।
ਨਹੀਂ, ਮੈਂ ਤਾਂ ਤੈਨੂੰ
ਅੱਛਾ ਜੀ।
ਤੇ ਲਓ ਜੀ, ਟਾਈਮ ਪਤਾ ਨਹੀਂ ਪੰਜ ਵੱਜ ਗਏ, ਪਤਾ ਨਹੀਂ ਸਾਢੇ ਚਾਰ। ਮੈਂ ਪੈ ਗਈ ਸੀ, ਮੇਰੀ ਅੱਖ ਲੱਗ ਗਈ।
ਪੱਖਾ।
ਮਸ਼ੀਨ ਨੇ ਮੈਨੂੰ ਇੰਨਾ ਅਕਾਇਆ, ਇੰਨਾ ਅਕਾਇਆ।
ਪਹਿਲਾਂ ਮਸ਼ੀਨ ਖਰਾਬ ਹੋ ਗਈ।
ਪਹਿਲਾਂ ਤਾਂ ਬੋਦੇ ਦੇਖ ਲਓ,
ਉਹ ਪਹਿਲਾਂ ਮਸ਼ੀਨ ਖਰਾਬ ਹੋ ਗਈ, ਫਿਰ ਪੱਖਾ ਖਰਾਬ ਹੋ ਗਿਆ।
ਮਸ਼ੀਨ ਖਰਾਬ ਤਾਂ ਨਹੀਂ ਹੋਈ ਉਹਦੀ, ਪਤਾ ਨਹੀਂ ਬੈਲਟ ਢਿੱਲੀ ਹੋ ਗਈ, ਪਤਾ ਨਹੀਂ ਕੀ ਹੋ ਗਿਆ। ਇੰਨਾ ਜ਼ੋਰ ਲੱਗਦਾ ਸੀ, ਮੈਂ ਮਤਲਬ ਦੋਨੇ ਪਹੁੰਚੇ ਜੜੇ, ਮੈਂ ਚਾਰ ਸਲਾਈਆਂ ਮਾਰੀਆਂ, ਇੰਨੀਆਂ ਮੇਰੇ ਲੱਤਾਂ ਦਰਦ ਕਰਨ ਲਾਤੀਆਂ ਮਸ਼ੀਨ ਨੇ, ਮੈਂ ਤਾਂ ਥੱਕ ਗਈ।
ਥੱਕ ਗਏ।
ਅਤੇ ਫਿਰ ਉਹਨੂੰ ਮੈਂ ਉਹਦਾ ਸਿਟਲ ਖੋਲ੍ਹ ਕੇ ਸਾਫ਼ ਕੀਤਾ, ਫਿਰ ਵੀ ਨਹੀਂ ਚੱਲੀ। ਫਿਰ ਇਹਨਾਂ ਨੂੰ ਜਗਾਇਆ, ਮੈਂ ਕਿਹਾ ਦੇਖੋ ਵੀ ਇਹਦੇ ਵਿੱਚ ਕੀ ਪ੍ਰੋਬਲਮ ਆ, ਹੈ ਨਾ, ਪਤਾ ਨਹੀਂ ਬੈਲਟ ਦਾ ਕੋਈ ਚੱਕਰ ਸੀ। ਫਿਰ ਮਸ਼ੀਨ ਨੂੰ ਤੇਲ ਲਾ ਕੇ ਜਾਣੀ ਬਾਹਰ ਧੁੱਪੇ ਰੱਖਤੀ, ਫਿਰ ਮੈਂ ਪੈ ਗਈ। ਨੀਂਦ ਵੀ ਨਹੀਂ ਆਈ ਚੰਗੀ ਤਰ੍ਹਾਂ, ਅੱਖਾਂ ਵੀ ਭਾਰੀਆਂ ਭਾਰੀਆਂ ਹੋ ਗਈਆਂ।
ਉਹ ਕਿਉਂ?
ਅਤੇ ਹੁਣ ਉੱਠੀ ਹਾਂ, ਉੱਠ ਕੇ ਵੀਡੀਓ ਐਡੀਟਿੰਗ ਕਰ ਲਈ।
ਪੱਖਾ ਖਰਾਬ ਹੋ ਗਿਆ। ਪੱਖਾ ਖਰਾਬ ਹੋ ਗਿਆ।
ਅਤੇ ਹੁਣ jujhar ਕਹਿੰਦਾ ਮੈਂ ਸ਼ਿਕਾਇਸ਼ ਪੀਣਾ, ਚਲੋ ਇਹ ਸ਼ਿਕਾਇਸ਼ ਬਣਾ ਕੇ ਦੇ ਦਈਏ।
ਉਹ ਤਾਂ ਪੱਖਾ ਦੀ ਖਰਾਬ।
ਹਾਂ, ਇੱਕ ਕਮਰੇ ਦਾ ਪੱਖਾ ਖਰਾਬ ਹੋ ਗਿਆ, ਹੁਣ ਇਕੱਲਾ ਏਸੀ ਚੱਲਦਾ, ਏਸੀ ਨਾਲ ਵੱਧ ਠੰਡ ਲੱਗਣ ਲੱਗ ਜਾਂਦੀ ਹੈ। jujhar ਨੇ ਪੀਣਾ ਸ਼ਿਕਾਇਸ਼।
ਇਹਦੀ ਵਿੱਚ ਵਾਲੀ।
ਇਹ ਇੱਥੇ ਬਾਹਰ ਰੱਖਿਆ ਪਿਆ, ਇਹਨੂੰ ਮੱਖੀਆਂ ਤਾਂ ਲੱਗ ਗਈਆਂ, ਇਹਨੂੰ ਸਿੱਟ ਦੇ ਹੁਣ।
ਮੈਂ ਤਾਂ ਆਪ ਦਿੱਤੀ।
ਨਾ ਖਾ ਕੇ ਉਦਾਂ ਹੀ ਰੱਖਤਾ ਇੱਥੇ,
ਛੱਟੋ।
ਸਿੱਟੋ ਉਹਨੂੰ, ਗਾਂ ਨੂੰ ਪਾ ਦੋ, ਇਹ ਖਾ ਲੈਂਦੀ ਆ ਉਹ। ਤੇ ਇਕੱਲੇ ਨਹੀਂ ਪੀਣਾ ਸ਼ਿਕਾਇਸ਼।
ਡੈਡੀ ਦਾ ਵੀ ਨਾ। ਮੰਮੀ, ਉਹ ਵੀਡੀਓ ਸੀ ਕਿਤੇ ਵਿੱਚ ਮੈਂ
ਓਹੋ, ਮੈਂ ਤਾਂ ਨੀਂਦ ਚੜੀ ਪਈ ਆ।
ਉਹ ਪਾ ਕੇ ਗਿਆ ਸੀ। ਜ਼ਿਆਦਾ ਦੁੱਧ, ਜ਼ਿਆਦਾ।
ਬਾਕੀ
ਓਏ ਇੰਨਾ ਬੋਤਲ ਢੇਰੀ ਕਰਤੀ ਉਹ ਚ।
ਮੈਂ ਕਿਹਾ ਚੱਲ ਥੋੜਾ ਲੱਗਾ ਸੀ।
ਆ ਵਿੱਚੇ ਰੱਖ ਦੇ, ਪਾਣੀ ਕੀ ਕਰਨਾ
ਪਾ ਦੇ ਮੰਮੀ, ਪਾਣੀ ਪਾ ਨਹੀਂ ਪਾ ਦੀ ਯਾਰ, ਇੱਕੋ ਪਾ ਦੇ।
ਆ? ਇੰਨਾ ਤਾਂ ਹੈਗਾ, ਮੁੱਕਣਾ ਨਹੀਂ ਤੇਰੇ ਤੋਂ। ਨਹੀਂ, ਪਾਣੀ ਕੀ ਕਰਨਾ?
ਮੈਂ ਆਪਣੇ
ਪੀ ਕੇ ਤਾਂ ਦੇਖ, ਮਿੱਠਾ ਠੀਕ ਆ। ਮੈਂ ਤਾਂ ਇਹੀ ਪੀਣਾ, ਮੈਂ ਨਹੀਂ ਪੀਣਾ।
ਪਾਣੀ ਪਾ ਦੇ ਹੋਟਲ। ਹੁਣ ਇਹਨੂੰ ਦੀ ਬੱਚੇ ਕਰ ਲੈ। ਹੁਣ ਇਹ ਤੋਂ
ਪਾ ਲਾ, ਢੋਲੀ ਨਾ ਤਾਂ ਢੋਲੇ ਦੇਣਾ ਪਰੇ ਉਹ ਚੱਕ ਲਾ।
ਆਪਣੀ ਆ ਗਿਆ
ਨਾ ਕੁਛ ਦੁਪਹਿਰੇ ਖਾਦਾ ਨਾ ਪੀਤਾ, ਹੁਣ ਕੀ ਕਰਾਂ? ਚਾਹ ਬਣਾ ਕੇ ਪੀਵਾਂ? ਇਹਨਾਂ ਨੇ ਆਪਦੀ ਚਾਹ ਬਣਾ ਲਈ, ਮੇਰੀ ਨਹੀਂ ਬਣਾਈ।
ਦਵਾਈ ਦੀ ਲੈ ਕੇ ਜਾਣਾ।
ਹਲੇ ਕਹਿੰਦੇ ਦਵਾਈ ਨੂੰ ਜਾਣਾ, ਮੈਂ ਨੀ ਜਾਣਾ ਹੈਗਾ ਕਿਤੇ, ਮੇਰਾ ਜੀ ਕਰਦਾ।
ਕਿਉਂ ਗੱਲੂ?
ਪਤਾ ਨਹੀਂ, ਅੱਜ ਮੇਰਾ ਮੂਡ ਆਫ ਆ।
ਮਸ਼ੀਨ ਕਰਦੇ ਆ।
ਮਸ਼ੀਨ ਕਰਕੇ, ਮਸ਼ੀਨ ਨੇ ਵੀ ਦੁਖੀ ਕਰ ਲਿਆ। ਲੈ ਉਹਨੂੰ ਚੱਕ ਕੇ ਲੈ ਕੇ ਆਵਾਂ। ਮੈਂ ਤਾਂ ਚਾਹ ਵੀ ਪੀਣ ਨੂੰ ਜੀ ਨਹੀਂ ਕਰਦਾ, ਇੰਨਾ ਮਨ ਦੁਖੀ ਹੋਇਆ ਪਿਆ। ਕਿੰਨੇ ਦਿਨ ਹੋ ਗਏ ਸੂਟ ਕੱਟੇ ਨੂੰ, ਮੈਨੂੰ ਲੱਗਿਆ ਅੱਜ ਮੈਂ ਬਣਾ ਦੂੰਗੀ। ਉਹਦਾ ਰਹਿੰਦਾ ਵੀ ਥੋੜਾ ਜਿਹਾ, ਕਮੀਜ਼ ਕਮੀਜ਼ ਰਹਿੰਦਾ ਬਸ।
ਮਾੜੀ ਗਰਮ ਹੀ ਕਰਦੇ।
ਮੈਂ ਕਹਾਂ ਤਾਂ ਗਰਮ ਕਰਕੇ ਦਵਾਂ, ਤੁਸੀਂ ਕਿਹੜਾ ਮੇਰੀ ਚਾਹ ਬਣਾਈ ਆ?
ਅਬ ਕਿਆ
ਲਿਆਓ, ਕਰ ਦਿੰਦੀ
ਅਬ ਕਿਆ ਝੂਠ ਬੱਚੇ ਦੀ ਕਿਸੇ ਦਾ ਮੂੰਹ ਦਾ ਪੁੱਤ।
ਆ। ਫੜਾ ਤੇ ਡੈਡੀ ਵਾਲੀ ਕੱਢ ਕਿਉਂ ਹੁੰਦਾ ਨਹੀਂ? ਸੂਟ ਤਾਂ ਮੇਰੀ ਜਾਨ ਨਹੀਂ। ਆਹ ਵਾਲਾ ਸੂਟ ਦੇਖੋ ਤਾਂ ਵਧੀਆ ਲੱਗਦਾ।
ਮਾੜੇ ਆਲਾ।
ਪਹਿਲੀ ਵਾਰੀ ਏਦਾਂ ਦਾ ਵਾਈਟ ਵਾਈਟ ਪਾਇਆ।
ਇਹ ਤਾਂ ਬੜੀ ਵੱਲੋਂ ਬਣਾਇਆ, ਇਹ ਕਿ ਆਪ ਬਣਾਇਆ?
ਪੈਸੇ ਤਾਂ ਮੇਰੇ ਸਾਰੇ ਲੱਗੇ ਜੇ ਬੁਟੀਕ ਵਾਲੇ ਨੇ ਬਣਾ ਕੇ।
ਡੈਡੀ ਦੇ ਲੱਗਿਆ।
ਅੱਛੀ ਆ ਲੈ, ਡੈਡੀ ਦੇ ਪੈਸੇ ਲੱਗੇ ਆ।
ਲਾਈਟ ਕਿੱਥੇ ਵਾ ਇੰਨੀ ਤਾਂ ਨਾਲ।
ਡੈਡੀ ਨੇ ਕੋਈ ਪੈਸਾ ਨਹੀਂ ਦਿੱਤਾ। ਮੈਂ ਪਰਸ ਚੋਂ ਪੈਸੇ ਕੱਢਦੀ ਸੀ ਬੁਟੀਕ ਵਾਲੇ ਨੂੰ ਦੇਣ ਲਈ। ਹੈਂ, ਕਹਿੰਦੇ, ਮੈਂ ਕਿਹਾ ਸੌ ਰੁਪਈਆ ਦੇ ਦੋ। ਕਹਿੰਦੇ ਆ ਦੋ ਸੌ ਦਾ ਦੇ ਦੇ ਤੂੰ। ਇਹਨਾਂ ਦੋ ਸੌ ਦਾ ਮੇਰੇ ਪਰਸ 'ਚ ਦੀ ਗਿਆ। ਮੈਂ ਕਿਹਾ ਸੌ ਰੁਪਈਆ ਟੁੱਟਿਆ ਹੋਇਆ ਦੇ ਦੋ। ਨਾ, ਕਹਿੰਦੇ ਚੱਲ ਆ ਦੋ ਸੌ ਦੇ ਦੇ ਤੂੰ। ਐਡਾ ਸ਼ੈਤਾਨ ਆ, ਆਪਦੇ ਪਰਸ 'ਚੋਂ ਮੈਨੂੰ ਸੌ ਰੁਪਈਆ ਨਹੀਂ ਦਿੱਤਾ।
ਇਹਦਾ ਕੀ ਬਸ, ਇਹਦਾ ਕੀ ਬਸ।
ਕਹਿੰਦੇ ਚੱਲ ਸਰ ਗਿਆ ਬਸ। ਪਰਸ ਮੈਂ ਆਪਦੇ ਪਰਸ ਚੋਂ ਕੱਢਦੀ ਸੀ। ਚਲੋ ਜੀ, ਮੈਂ ਚਾਹ ਚੂ ਬਣਾ ਕੇ ਪੀ ਲਵਾਂ, ਫਿਰ ਮਿਲਦੇ ਆ। ਬਾਹਰੋਂ ਮਸ਼ੀਨ ਚੱਕ ਕੇ ਦੇਖਦੀ ਆ ਉਹਨੂੰ ਵੀ ਚੜ੍ਹਦੇ। ਮੈਂ ਸੱਚ ਉਹ ਵੀ ਕਰਨੇ ਆ, ਕਰੇਲੇ ਕੱਟਣੇ ਆ। ਮੈਂ ਤਿੰਨ ਕਰੇਲੇ ਨੇ ਨਿੱਕੇ ਨਿੱਕੇ ਲਾ।
ਉਹ ਮੈਂ ਨਹੀਂ ਕਰਤੇ ਬਣਾ ਦੇ।
ਹਜੇ ਡੈਡੀ ਤੈਨੂੰ ਜਿੰਮ ਲੈ ਕੇ ਜਾਣਾ, ਫਿਰ ਤੂੰ ਕੀ ਕਰਦਾ?
ਉਹ ਭਾਰੀ ਥੋੜੀ ਮੰਨਦੇ ਤੀ, ਗਰਮ ਆ ਮਸ਼ੀਨ ਆਦੇ ਅੱਗ ਵਰਗੀ ਪਈ ਆ,
ਜਿਮ।
ਉਹ ਤੇਰਾ
ਹੱਥ ਨਹੀਂ ਲੱਗਦਾ ਆਦੇ।
ਚਾਕ ਹੋਰ ਉੱਤੇ ਇਹਦੇ ਹੁਣ ਸਿੱਟ ਤੇ ਹੈ।
ਇਹ ਨਹੀਂ ਚੌਕ ਜਾਂ ਭੁੱਕ ਕੇ ਕਰੀ ਆ।
ਮੈਂ ਕਹਾਂ
ਦੋ ਚੀਜ਼ਾਂ ਤੇ ਮੈਂ ਪਹਿਲਾਂ ਵੀਡੀਓ ਬਣਾ ਲੈ ਚੱਜ ਨਾਲ,
ਆਇਆ ਇਹ ਵਾਲੀ ਦਿੱਤੀ ਆ।
ਇੱਕ ਕੰਮ ਕਰ ਲਾ। ਤੱਤੀ ਆ, ਦੋ ਵਜੇ ਦੀ ਧਰੀ ਹੋਈ ਧੁੱਪੇ,
ਕਿੰਨੇ ਵੱਜ ਗਏ?
ਸਾਢੇ ਪੰਜ ਹੋ ਗਏ।
ਹੁਣ ਹੱਥ ਲੱਗ ਰਿਹਾ।
ਹਾਲੇ ਵੀ ਭਾਰੀ ਆ।
ਉੱਥੇ ਏਸੀ 'ਚ ਖੜੀ ਆ, ਉੱਥੇ ਗਰਦਾ ਜਿਹਾ ਜੰਮ ਗਿਆ ਵਿੱਚ।
ਕਹਿ ਦੇਣਾ ਤਾਂ ਹੋ ਗਿਆ, ਇੱਧਰ ਵਾੜਤੀ।
ਇਹਨੂੰ ਵੀ ਠੰਡ।
ਠੰਡ ਮੰਨ ਗਈ, ਮਸ਼ੀਨ ਰੁੱਸ ਗਈ ਮੇਰੀ ਤਾਂ।
ਇੱਕ ਮਿੰਟ ਦੀ ਵਾਰੀ।
ਅਗਲਾ ਹਜ਼ਾਰ ਬੰਦਾ ਕਹਿੰਦਾ ਵੀ ਤੁਹਾਡੀ ਕੋਈ ਗੱਲ। ਤੇ ਲਓ ਜੀ, ਮੈਂ ਬਣਾਉਣ ਲੱਗੀ ਹੋਈ ਆ ਕਰੇਲੇ ਦੀ ਸਬਜ਼ੀ। ਬਹੁਤ ਜ਼ਿਆਦਾ ਗਰਮੀ ਆ, ਪਸੀਨਾ ਮੈਨੂੰ ਆਈ ਜਾਂਦਾ ਬਾਰ-ਬਾਰ। ਦਵਾਈ ਲੈ ਕੇ ਆਉਣੀ ਆ ਮੈਂ ਹੁਣ ਜਾ ਕੇ, ਜੇ ਟਾਈਮ ਰਿਹਾ। ਦਿਨ ਦੇ ਵਿੱਚ ਧੁੱਪ ਵੱਧ ਹੁੰਦੀ ਆ ਕਿ ਚਮਕਾਰਾ ਜਿਹਾ ਪਈ ਜਾਂਦਾ।
ਚੁੱਪ ਦਾ
ਦਿਨ ਦੇ ਵਿੱਚ ਧੁੱਪ ਵੱਧ ਹੁੰਦੀ ਆ। ਮੈਂ ਇਹਨਾਂ ਨੂੰ ਕਹਤੀ ਸ਼ਾਮ ਨੂੰ ਚੱਲਾਂਗੇ। ਸ਼ਾਮ ਨੂੰ ਡਾਕਟਰ ਹੁਣ ਸੱਤ ਤੋਂ ਪਤਾ ਨਹੀਂ ਕਿੰਨੇ ਵਜੇ ਤੱਕ ਬਹਿੰਦਾ।
ਅੱਠ
ਮੈਂ ਸਾਰਾ ਕੰਮ ਨਾਲ ਦੀ ਨਾਲ ਕਰਨ ਲੱਗੀ ਹੋਈ ਆ, ਨਾਲ ਦੀ ਨਾਲ ਆਟਾ ਗੁੰਨਦੀ ਸੀ,
ਪੰਜ ਤੇ ਜਾਏ।
ਵਿੱਚ ਮੈਨੂੰ ਫੋਨ ਆ ਗਿਆ, ਫੋਨ ਸੁਣਦੀ ਸੀ ਨਾਲ ਦੀ ਨਾਲ। ਗਰਮੀ ਬਹੁਤ ਜ਼ਿਆਦਾ ਆ, ਬਸ ਕਰਾਈ ਪਈ ਆ ਗਰਮੀ ਨੇ ਤਾਂ। ਦੋਏ ਗੈਸ ਚੱਲਣ ਕਰਕੇ ਸੇਕ ਵਾਲਾ ਪੈਂਦਾ। ਤੂੰ ਕੀ ਖਾਣਾ? ਦਾਲ ਵਾਲੇ ਪਕੌੜੇ। ਦਾਲ ਬਣਾ ਲਓ, ਪਕੌੜੇ ਖਾ ਨਹੀਂ ਹੁੰਦੇ। ਸਿਰ ਤਾਂ ਦੇਖ ਲੈ ਤੂੰ ਤਾਂ ਹੋਰ। ਸਾਡੇ ਪਿੰਡ ਇੱਕ ਵੀਰੇ ਉਹਨਾਂ ਨਾਲ ਜਾਣੀ ਪੜਦਾ ਹੁੰਦਾ ਸੀ ਮੁੰਡਾ, ਉਹਦਾ ਨਾਂ ਫੱਜਾ ਸੀਗਾ। ਊਂ ਤਾਂ ਉਹਦਾ ਕੋਈ ਹੋਰ ਨਾਂ ਸੀ, ਅਸੀਂ ਉਹਨੂੰ ਜਾਣੀ ਕਿ ਛੋਟੇ ਨਾਂ ਤੋਂ ਬੁਲਾਉਂਦੇ ਹੁੰਦੇ ਸੀ ਫੱਜਾ ਕਹਿ ਕੇ। ਉਹ ਇੱਕਣ ਤੇਰੇ ਵਾਂਗੂ ਵਾਲ ਨਹੀਂ ਸੀ ਪਾਉਂਦਾ, ਜਦੇ ਉੱਠ ਖੜੇ ਆ।
ਮੈਂ
ਫੱਜਾ ਹੀ ਆ ਉਹਦਾ ਫੱਜਾ। ਲੈ ਅੱਜ ਦੀ ਡੇਟ 'ਚ ਜਿਹੜਾ ਬੰਦਾ ਇੱਕਣ ਦਾ ਹੋਵੇ, ਭੋਲਾ ਭਾਲਾ ਜਾਂ ਸਿੱਧਾ ਸਾਦਾ, ਫਿਰ ਉਹਦਾ ਫਿਊਚਰ ਬਹੁਤ ਘੈਂਟ ਹੁੰਦਾ ਆ। ਕੋਠੀ ਪਾਈ ਆ ਬਹੁਤ ਵਧੀਆ।
ਹੁਣ ਉਹ ਵਧੀਆ, ਉਹ ਜੇ ਮੇਰੀ ਵੀਡੀਓ ਦੇਖ ਲਈ ਉਹਨੇ ਕਹਿਣਾ ਮੇਰੇ ਮੇਰਾ ਜ਼ਿਕਰ ਕਰਦੀ ਆ ਵੀਡੀਓ 'ਚ। ਓਏ ਵਾਲ ਕਦੇ ਨਹੀਂ ਦਿਖਾਉਂਦਾ ਹੁੰਦਾ ਆ। ਤੇਰੇ ਤਾਂ ਮਿੱਡੀ ਕਰੀ ਵੀ ਹੋਈ ਆ, ਉਹ ਮਿੱਡੀ ਨਹੀਂ ਸੀ ਕਰਦਾ ਹੁੰਦਾ ਪਿੱਛੇ, ਉਹਦੇ ਪਿੱਛੇ ਇੰਨੇ ਵਾਲ ਐ ਖਿਲਰੇ ਹੀ ਰਹਿਣੇ।
ਕੁੜੀ
ਕੁੜੀ ਨਹੀਂ ਸੀ, ਮੁੰਡਾ, ਮਾਮੇ ਨਾਲ ਪੜਦਾ ਹੁੰਦਾ ਤੇਰੇ ਨਾਲ, ਵੀਰੇ ਉਹਨਾਂ ਨਾਲ ਪੜਦਾ ਹੁੰਦਾ ਹੈ।
ਸਕੂਲੇ ਸਕੂਲੇ ਕਿਵੇਂ?
ਸਕੂਲੇ ਪਤਾ ਨਹੀਂ ਕਿਵੇਂ ਉੱਪਰ ਪੱਗ ਬੰਨ ਕੇ ਉੱਖਣ ਲੈ ਜਾਂਦਾ ਸੀਗਾ ਖਿੰਡਰੇ ਹੋਏ ਵਾਲਾਂ ਨਾਲ। ਹੁਣ ਹੁਣ ਪਤਾ ਨਹੀਂ ਵੀ ਹੁਣ ਕਿਵੇਂ ਰਹਿੰਦਾ, ਹੁਣ ਤਾਂ ਕਦੇ ਦੇਖਿਆ ਹੀ ਨਹੀਂ। ਦੇ ਲਾ, ਉਹ ਵੀ ਦਿਨ ਹੁੰਦੇ ਆ ਵੀ ਆਪਾਂ ਸਾਰੇ ਇੱਕ ਪਿੰਡ ਹਨਾ ਕਿਵੇਂ ਰਹਿੰਦੇ ਹੁੰਦੇ ਆ, ਤੇ ਫਿਰ ਹੁਣ ਕਦੇ ਇੱਕ ਦੂਜੇ ਨੂੰ ਦੇਖਦੇ ਵੀ ਨਹੀਂਗੇ।
ਹੁਣ ਤਾਂ ਫਿਰ ਹੁਣ ਤਾਂ ਵਾਲ ਕੱਟੇ ਹੁਣ।
ਚਲੋ ਮੈਂ ਆਟਾ ਆਟਾ ਗੁੰਨ ਲਾਂ, ਫਿਰ ਬਾਅਦ ਦੇ ਵਿੱਚ ਮਿਲਦੇ ਆ, ਦੇਖਦੇ ਆ, ਬਾਹਰ ਜਾ ਕੇ ਗੱਲਬਾਤ ਕਰਦੇ ਆ। ਤੇ ਗਰਮੀ ਬਹੁਤ ਆ। ਇੱਧਰ ਕਰੇਲੇ ਧਰੇ ਹੋਏ ਨੇ, ਹੈਗੇ ਤਾਂ ਤਿੰਨ ਕਰੇਲੇ ਨਿੱਕੇ ਨਿੱਕੇ, ਜੁਝਾਰ ਦੀ ਫਰਮਾਇਸ਼ ਤੇ ਬਣ ਰਹੇ ਆ।
ਹੁਣ ਤਾਂ ਫਿਰ ਮੰਮੀ, ਹੁਣ ਤਾਂ ਫਿਰ ਬਾਲ ਹੁਣ ਤਾਂ ਫਿਰ ਵਾਲ ਕੱਟੇ।
ਚਲੋ ਬਾਅਦ ਚ ਮਿਲਦੇ ਤੁਹਾਨੂੰ, ਠੀਕ ਹੈ ਜੀ। ਆਹ ਕਰੀ ਬੰਦ ਯਾਰ।
ਕੱਚਾ ਹੋ ਗਿਆ ਦੁੱਧ। ਉਹ ਮੁੱਕੀ ਪਰੇ ਮਰ ਤਾਂ ਹੀ ਤਾਂ ਮੈਂ ਇੱਥੇ ਬਾਹਰ ਵੀਡੀਓ
ਇਹ ਕੈਮਰਾ ਕਿਵੇਂ ਹਿੱਲਦਾ?
ਆਏ ਆਏ।
ਤੇ ਲਓ ਜੀ, ਅੱਜ ਤੁਹਾਨੂੰ ਸ਼ਾਮ ਦਾ, ਰਾਤ ਦਾ ਜਿਹੜਾ ਸੀਨ ਦਿਖਾਉਨੇ ਆ ਸਾਡੇ ਸ਼ਹਿਰ ਦਾ, ਦੋਰਾਹੇ ਦਾ। ਤੇ ਆਹ ਦੋਰਾਹੇ ਦਾ ਸੀਨ ਆ ਤੇ ਅਸੀਂ ਦਵਾਈ ਲੈ ਕੇ ਵਾਪਸ ਆ ਰਹੇ ਸੀਗੇ ਤੇ ਮੈਂ ਤੁਹਾਨੂੰ ਥੋੜੀ ਜਿਹੀ ਵੀਡੀਓ ਕਲਿੱਪ ਲੈ ਲਈ। ਤੇ ਉਮੀਦ ਆ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ ਤੇ ਪਲੀਜ਼ ਵਧੀਆ ਲੱਗਿਆ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।